ਰਾਜ ਕਰੇਗਾ ਖਾਲਸਾ, ਬਾਕੀ ਰਹੇ ਨ ਕੋਇ। ਵਾਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
ਤੁਸੀਂ ਦੇਖ ਰਹੇ ਡੇਲੀ ਪਾਵਰ ਟਾਈਮ ਨਿਊਜ਼ ਦੇ ਨਾਲ ਸਟਾਰ ਟੀਵੀ ਨਿਊਜ਼ ਚੈਨਲ। ਅੱਜ ਸਾਡੀ ਪ੍ਰੈਸ ਦੀ ਟੀਮ ਧੰਨ ਧੰਨ ਬਾਬਾ ਭਾਈ ਸ਼ਾਲੋ ਜੀ ਦੇ ਜਨਮ ਦਿਹਾੜੇ ਤੇ ਪਹੁੰਚੇ ਨੇ। ਗੁਰੂ ਘਰ ਦੇ ਨਿਰਭਗਤ ਸੇਵਾ ਦੇ ਪੁੰਜ ਪੁੱਤਰਾਂ ਦੇ ਦਾਨੀ ਧੰਨ ਧੰਨ ਬਾਬਾ ਸ਼ਾਲੋ ਜੀ ਤੇ ਜਿਹਦੀਆਂ ਅਸੀਂ ਲੈ ਤਸਵੀਰਾਂ ਦਿਖਾ ਰਹੇ ਹਾਂ। ਆਓ ਇੱਥੇ।
ਐਸੀ ਕਿਰਪਾ ਸਤਿਗੁਰ ਜੀ ਨੇ ਬਖਸ਼ੀ ਹੈ, ਐਸਾ ਸੱਚਖੰਡ ਸਤਿਗੁਰ ਪਾਤਸ਼ਾਹ ਜੀ ਨੇ ਧਰਤੀ ਤੇ ਪ੍ਰਗਟ ਕੀਤਾ, ਜਿਹਦੇ ਵਰਗਾ ਪਿਆਰੇ ਕੋਈ ਦੁਨੀਆ ਤੇ ਆਸਾਨ ਨਹੀਂ ਬਖਸ਼ਣ।
ਤੁਸੀਂ ਦੇਖ ਰਹੇ ਜੀ ਗੁਰਦੁਆਰਾ ਟੋਬਾ ਸਾਹਿਬ ਦੇਖੇ ਗੁਰਦੁਆਰਾ ਸਾਹਿਬ ਭਾਈ ਸ਼ਾਲੋ ਜੀ ਦਾ।
ਆਓ ਸੱਤ ਵਜੇ ਤੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਅੰਦਰ ਲੈ ਕੇ ਚੱਲਦੇ ਮਹਾਰਾਜ ਦਰਸ਼ਨ ਦਿਦਾਰੇ ਕਰਾਉਣ। ਦੇਖਿਆ ਕਿ ਸਮੂਹ ਸੰਗਤਾਂ ਦਾ ਹੜ੍ਹ ਆਇਆ ਹੋਇਆ ਤੇ ਆਹ ਅੰਦਰ ਵੜਦੇ ਸਾਰ ਜੋੜਾ ਘਰ ਹੈ ਗੁਰੂ ਸਾਹਿਬ ਜੀ ਦਾ। ਇੱਥੇ ਜਿਹੜਾ ਚਰਨ ਧੋ ਕੇ ਅੰਦਰ ਜਾ ਰਹੇ ਆ ਸੰਗਤਾਂ ਦੇ। ਆਓ ਅੰਦਰ ਲੈ ਕੇ ਚੱਲਦੇ ਹਾਂ ਤੇ ਔਰ ਇੱਥੋਂ ਟਿਕਟਾਂ ਜਿਹੜੀਆਂ ਕੱਟੀਆਂ ਜਾ ਰਹੀਆਂ ਨੇ ਕੜਾਹ ਪ੍ਰਸ਼ਾਦ ਤੇ ਗੁਰੂ ਸਾਹਿਬ ਦੇ ਜਦੋਂ ਲਾ ਰਹੇ ਅੰਦਰ ਭੋਗ ਵਾਸਤੇ। ਤੇ ਆ ਵੀ ਤੁਹਾਨੂੰ ਦਿਖਾ ਰਹੇ ਲੈ ਤਸਵੀਰਾਂ ਜਿੱਥੇ ਫਰੂਟ ਔਰ ਇਹਨੂੰ ਲਾ ਕੇ ਨਾਲ ਹੀ ਗੁਰੂ ਸਾਹਿਬ ਦਾ ਸੋਬਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਆਓ ਅਸੀਂ ਅੰਦਰ ਲੈ ਕੇ ਚੱਲੇ ਜੀ, ਲੈ ਤੁਸੀਂ ਅਸੀਂ ਦਿਖਾ ਰਹੇ ਹਾਂ। ਸੋਬਤ ਹੈ ਗੁਰੂ ਸਾਹਿਬ ਦਾ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦਾ ਸੋਬਤ ਸਰੂਪ ਹੈ ਤਾਂ ਮਹਾਰਾਜ ਦਾ ਸਰੂਪ ਹੈ, ਜਿੱਥੇ ਸਾਰਾ ਧਿਆਨ ਨਾਲ ਹੀ ਅਖੰਡ ਜੋਤ ਜਗ ਰਹੀ ਹੈ, ਪ੍ਰਕਾਸ਼ ਜੀ ਜੋਤ ਦਾ ਜਿਹੜਾ ਜੋਤ ਨਿਰੰਜਨ ਨਿਰੰਕਾਰ ਨਿਰੰਕਾਰ ਉਹ ਹੰਗ ਸੋ ਸਤਨਾਮ। ਯਾ ਦੇਖ ਰਹੇ ਜਿਹਨੇ ਲੈ ਤੁਸੀਂ ਸਾਡੇ ਗੁਰੂ ਪ੍ਰਸਾਦ ਜੋ ਸਾਡੇ ਚੱਲ ਰਹੇ ਨੇ ਔਰ ਜਿਹਦੇ ਲੈ ਤੁਸੀਂ ਅਸੀਂ ਦਿਖਾ ਰਹੇ ਹਾਂ। ਔਰ ਗੁਰੂ ਸਾਹਿਬ ਦਾ ਸੋਬਤ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਤਾਬੇ ਹਜ਼ੂਰ ਦੇ ਵਿੱਚ ਬੈਠੇ ਨੇ ਤੇ ਜਿਵੇਂ ਗੁਰੂ ਸਾਹਿਬ ਦਾ ਸੋਬਤ ਜਿੱਥੇ ਉਹਨਾਂ ਦਾ ਚਲੋ ਜੀ ਤਾਬੇ ਹਜ਼ੂਰੀ ਚ ਬੈਠੇ ਨੇ। ਤੁਹਾਨੂੰ ਇੱਕ ਲੈ ਤਸਵੀਰ ਦੱਸਦੇ ਹਾਂ ਵਰ ਪ੍ਰਾਪਤ ਟੋਬਾ ਭਾਈ ਸਾਲੋ ਜੀ ਦਾ। ਦੇਖਿਆ ਇੱਥੇ ਨੇਮ ਦੇ ਨਾਲ ਚਾਹੇ ਹਾਜ਼ਰੀਆਂ ਭਰ ਕੇ ਮੂੰਹੋਂ ਮੰਗੀਆਂ ਮੁਰਾਦਾਂ ਪ੍ਰਾਪਤ ਹੁੰਦੀਆਂ ਨੇ। ਬਾਬਾ ਜੀ ਦਾ ਵਰ ਦੇ ਨਾਲ ਪਾਥੀਆਂ ਤੋਂ ਪੁੱਤਰਾਂ ਦੀਆਂ ਦਾਤਾਂ ਪ੍ਰਾਪਤ ਹੁੰਦੇ ਸਨ। ਇਸ ਟੋਬੇ ਦੇ ਵਿੱਚੋਂ ਇਸ਼ਨਾਨ ਕਰਕੇ ਸੁੱਕੇ ਪੱਤੇ ਹਰੇ ਭਰੇ ਤੇ ਤੰਦਰੁਸਤ ਹੋ ਜਾਂਦੇ ਨੇ। ਇਸ ਸਥਾਨ ਤੋਂ ਸਾਖੀ ਸੁਣ ਕੇ ਚਈਆ ਤਾਪ ਤੋਂ ਵੀ ਮੁਕਤੀ ਮਿਲਦੀ ਹੈ। ਭਾਈ ਸਾਲੋ ਜੀ ਦੇ ਸ਼ੁਭ ਦਿਹਾੜੇ ਤੇ ਆਈਆਂ ਸੰਗਤਾਂ ਲੱਖਾਂ ਵਧਾਈਆਂ ਦੇ ਨਾਲ।
ਜੋ ਜੋ ਲੰਗਰ ਆ ਜੋ ਦਰਸ਼ਨ ਕਰ ਰਹੇ ਆ, ਇਹਦੇ ਨਾਲ ਸ਼ੋਭਤ ਹੈ ਜੋ ਸਿੱਖ ਕੌਮ ਔਰ ਉੱਪਰ ਵੀ ਲੋ ਜੀ, ਅਸੀਂ ਚੱਲਦੇ ਹਾਂ ਬਾਬਾ ਜੀ ਉੱਪਰ ਚੜ੍ਹ ਕੇ ਆਪਾਂ ਅਜਾਇਬ ਘਰ ਹੈ ਜੋ ਸ਼ੋਭਤ ਹੈ ਗੁਰੂ ਸਾਹਿਬ ਦੀਆਂ। ਇੱਥੇ ਮਹਾਰਾਜ ਦੇ ਸਰੂਪ ਵੀ ਆ, ਜਿਨ੍ਹਾਂ ਦੀ ਅਸੀਂ ਦਰਸ਼ਨ ਅਸੀਂ ਦਿਖਾ ਰਹੇ ਹਾਂ। ਉੱਪਰ ਆਓ ਲੈ ਕੇ ਚੱਲਦੇ ਆ ਤੇ ਅੱਡੋ ਲੰਗਰ ਪ੍ਰਸ਼ਾਦ ਵਰਤਾਇਆ ਔਰ ਛਕਾਇਆ ਜਾ ਰਿਹਾ ਗੁਰੂ ਸਾਹਿਬ ਦੀਆਂ। ਤੇ ਵੇਖੋ, ਲਾਡਲੀਆਂ ਫੌਜਾਂ ਵੱਲੋਂ ਅੱਡੋ ਲੰਗਰ ਪ੍ਰਸ਼ਾਦ ਵਰਤਾਇਆ ਔਰ ਛਕਾਇਆ ਜਾ ਰਿਹਾ। ਤੇ ਜਿਹੜੀ ਸ਼ੋਭਤ ਹੈ, ਇਹ ਪਹਿਲੀ ਪਾਤਸ਼ਾਹੀ ਚੱਲਦੀ ਆ ਰਹੀ ਹੈ। ਬਹੁਤ ਵੱਡੇ ਪੱਧਰ ਤੇ ਇਹ ਜਿਹੜੀ ਚੀਜ਼ ਚੱਲ ਰਹੀ ਹੈ ਤੇ ਕੋਈ ਵੀ ਗੁਰੂ ਸਾਹਿਬ ਅੱਜ ਜਿਹੜੀ ਗੁਰੂ ਸਾਹਿਬ ਦੀ ਲਾਡਲੀ ਜਿਹੜੀ ਫੌਜ ਆ ਖਾਚੀ ਦਵਾਜੀ, ਉਹਨਾਂ ਦੇ ਖਾਲਸਾ ਜਿਹੜਾ ਪਾਸ ਜੀ, ਉਹ ਸਾਡੇ ਨਾਲ ਜੁੜ ਚੁੱਕੇ ਨੇ ਤੇ ਜਿਹੜੀ ਗੁਰਮਤਿ ਅਕੈਡਮੀ ਤੋਂ ਵੀ ਹੈਗੀ ਹੈ। ਆਪਾਂ ਗੱਲ ਕਰਦੇ ਹਾਂ ਖਾਲਸਾ ਜੀ, ਜਿਹੜਾ ਗੁਰੂ ਸਾਹਿਬ ਦਾ ਸ਼ੁਭ ਦਿਹਾੜਾ ਮਨਾਇਆ ਜਾ ਰਿਹਾ ਹੈ, ਬਾਬਾ ਜੀ ਦਾ ਭਾਈ ਸਾਹਿਬ।
ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਭਾਈ ਲਾਲੋ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਬਾਬਾ ਜੀ ਨੇ ਬੜੀ ਸੇਵਾ ਕੀਤੀ ਆ। ਸੋ ਅੱਜ ਉਹਨਾਂ ਦਾ ਜਨਮ ਦਿਹਾੜਾ ਵਾ। ਸੋ ਇੱਥੇ ਸਵੇਰ ਤੋਂ ਕੀਰਤਨ ਦਰਬਾਰ ਚੱਲ ਰਹੇ ਆ, ਜੋ ਕਿ ਸਵੇਰੇ ਸਵੇਰ ਤੋਂ ਛੇ ਵਜੇ ਤੋਂ ਸ਼ੁਰੂ ਹੋਏ ਆ ਤੇ ਰਾਤ ਨੌ ਵਜੇ ਤੱਕ ਚੱਲਣੇ ਆ। ਸੋ ਸੰਗਤਾਂ ਨੇ ਬਹੁਤ ਜ਼ਿਆਦਾ ਪਿਆਰ ਦੇ ਨਾਲ, ਉਤਸ਼ਾਹ ਦੇ ਨਾਲ ਦਰਸ਼ਨ ਮੇਲੇ ਕਰਨ ਆ ਰਹੀਆਂ ਵਾ। ਸੋ ਲੰਗਰ ਵੀ ਚੱਲ ਰਹੇ ਆ ਸਵੇਰ ਤੋਂ ਦੋ ਤੇ ਗੁਰਬਾਣੀ ਕੀਰਤਨ ਦੇ ਨਾਲ ਜੁੜੇ ਆ ਸੰਗਤਾਂ, ਗੁਰਬਾਣੀ ਦੇ ਕੀਰਤਨ ਚੱਲ ਰਹੇ ਸਵੇਰ ਤੋਂ। ਸੋ ਬਹੁਤ ਬਹੁਤ ਧੰਨਵਾਦ ਆਈਆਂ ਸੰਗਤਾਂ ਦਾ, ਜਥਾ ਜੋਧੀ ਖਾਲਸਾ ਗੁਰਮਤਿ ਅਕੈਡਮੀ ਦੇ ਸਿੰਘਾਂ ਵੱਲੋਂ ਜੋ ਇੱਥੇ ਸਾਡੀ ਲੰਗਰਾਂ ਦੀ ਸੇਵਾ ਵਾ।
ਬਾਬਾ ਜੀ, ਜਿਹੜਾ ਮਹਾਰਾਜ ਦਾ ਸ਼ੋਭਤ ਆ, ਇਹਦੇ ਬਾਰੇ ਤੁਸੀਂ ਜਾਣੇ ਤੇ ਕਰਨਾ ਥੋੜੇ ਜਿਹਾ ਇਹਦੇ ਬਾਰੇ ਇਤਿਹਾਸ, ਪੁਰਾਤਨ ਇਤਿਹਾਸ ਬਾਰੇ।
ਇਹ ਬਾਬਾ ਜੀ ਦੇ ਤਿੰਨ ਭਗਤ ਹੋਏ ਆ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ। ਇਹਨਾਂ ਨੂੰ ਆਸ਼ੀਰਵਾਦ ਦੇ ਕੇ ਸੇਵਾ ਲਈ ਤੋਰਿਆ ਸੀ। ਸੋ ਬੜੀ ਇਹਨਾਂ ਦੀ ਸੇਵਾ ਵਾ।
ਸੇਵਾ ਵਾਲੇ, ਭਗਤੀ ਵਾਲੇ, ਨਾਮ ਬਾਣੀ ਵਾਲੇ ਆ। ਬਾਬਾ ਜੀ ਦੇ ਕਦਮਾਂ ਤੇ ਚੱਲਦੇ ਹੋਏ ਸੇਵਾ ਦੇ ਵਿੱਚ ਫੁੱਲ ਹੋ ਗਏ, ਪੂਰੀ ਇੱਕ ਕਿਰਤ ਕਮਾਈ ਦੇ ਨਾਲ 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 ਸੇਵਾ 'ਚ ਵੀ ਵੱਧ ਤੋਂ ਵੱਧ ਯੋਗਦਾਨ ਪਾਇਆ ਕਰੋ ਗੁਰੂ ਘਰਾਂ ਦੇ ਵਿੱਚ। ਬੋਲੇ ਸੋ ਨਿਹਾਲ।
ਗੁਰੂ ਸਾਹਿਬ ਦੇ ਸੰਗਤਾਂ ਦੇ ਪਰਮ ਭਗਤਾਂ ਵੱਲੋਂ, ਸੇਵਕਾਂ ਵੱਲੋਂ ਮੂੰਹ ਛਕਾਵੇਂ ਲੰਗਰ ਪ੍ਰਸਾਦ ਵਰਤਾ ਤੇ ਉਹ ਛਕਾਇਆ ਜਾ ਰਿਹਾ। ਇਹਦੇ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ।
ਚਲੋ ਵਾਹਿਗੁਰੂ ਜੀ, ਚੱਲਦੇ ਚਲੋ।
ਆਹ ਦੇਖਿਆ ਜਾਵੇ ਤੇ ਗੁਰੂ ਸਾਹਿਬ ਦੇ ਸ਼ੁਭ ਦਿਹਾੜੇ ਨੂੰ
ਵਾਹਿਗੁਰੂ ਜੀ, ਚੱਲਦੇ ਚਲੋ, ਚੱਲਦੇ ਚਲੋ, ਚੱਲਦੇ ਚਲੋ ਵਾਹਿਗੁਰੂ ਜੀ ਅੱਗੇ।
ਸਭ ਪਰ ਲੰਗਰ ਹੈ ਜੋ ਮਰਜ਼ਾਦਾ ਚੱਲ ਰਹੀ ਹੈ। ਗੁਰੂ ਸਾਹਿਬ ਦੇ ਪਹਿਲੇ ਪਾਤਸ਼ਾਹ ਤੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਗੁਰੂ ਸਾਹਿਬ ਦਾ ਅਟੁੱਟ ਲੰਗਰ ਪ੍ਰਸ਼ਾਦ ਜੋ ਵਰਤਾਇਆ ਔਰ ਇਹਨਾਂ ਵੱਲੋਂ ਛਕਾਇਆ ਜਾ। ਤੁਸੀਂ ਦੇ ਡੇਲੀ ਪਾਵਰ ਟਾਈਮ ਚੈਨਲ ਦੇ ਨਾਲ ਸਟਾਰ ਟੀਵੀ ਨਿਊਜ਼ ਤੇ ਸਾਡੀ ਪ੍ਰੈਸ ਦੀ ਟੀਮ ਬੰਬੇ ਦਾ ਖੂਹ ਤੇ ਧੰਨ ਧੰਨ ਬਾਬਾ ਜੋ ਜਿਹਨਾਂ ਜਨਮ ਦਿਹਾੜਾ ਮਨਾਇਆ ਭਾਈ ਸ਼ਾਲੋ ਜੀ ਦਾ, ਜੋ ਪੁੱਤਰਾਂ ਦੇ ਦਾਨੀ ਨੇ ਔਰ ਸੇਵਾ ਦੇ ਪੁੰਜ ਸਨ, ਤੇ ਅੱਜ ਉਹਨਾਂ ਦਾ ਜਿਹੜਾ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਸ਼ੁਭ ਦਿਹਾੜੇ ਤੇ। ਅੱਜ ਸਾਡੇ ਨਾਲ ਪ੍ਰੈਸ ਨਾਲ ਜੁੜ ਚੁੱਕੇ ਨੇ ਕਵਲਪ੍ਰੀਤ ਸਿੰਘ ਜੀ ਤੇ ਨਾਲ ਸਾਡੇ ਬਾਬਾ ਸਿੰਘ ਜੀ ਤੇ ਸਾਡੇ ਨਾਲ ਦੀਪਿੰਦਰ ਸਿੰਘ ਜੀ ਤੇ ਨਾਲ ਇੱਥੋਂ ਦੇ ਸੀਨੀਅਰ ਸਮਾਜ ਸੇਵਕ ਆਗੂ ਵੀ ਨਾਲ, ਜਿਨ੍ਹਾਂ ਦੀ ਲੈ ਤਸਵੀਰਾਂ ਦਿਖਾ ਰਹੇ ਹਾਂ। ਆਓ ਅਸੀਂ ਗੱਲ ਕਰਦੇ ਇਹਨਾਂ ਦੇ ਨਾਲ ਕਿ ਸ਼੍ਰੋਮਣੀ ਕਮੇਟੀ ਵੱਲੋਂ ਜੋ ਗੁਰੂ ਧਾਮਾਂ ਦੇ ਵਿੱਚ ਇੰਨਾ ਬਜਟ ਆ ਰਿਹਾ ਉਹਨਾਂ ਵੱਲੋਂ, ਤੇ ਇੱਕ ਆਉਣ ਹੱਕ ਇੱਕ ਭੀੜੀ ਤੰਗ ਗਲੀ ਦੇ ਵਿੱਚ ਗੁਰੂ ਸਾਹਿਬ ਦਾ ਸੋਭਤ ਹੈ ਜੋ ਪੁੱਤਰਾਂ ਦੇ ਦਾਨੀ ਨੇ, ਔਰ ਜਿਹੜਾ ਇਹ ਜੀ ਕਿਉਂ ਨਹੀਂ ਇਹ ਚੀਜ਼ ਦੇ ਵਿੱਚ ਪਹਿਲ ਦੀ ਕਦਮੀ ਤੇ ਸ਼੍ਰੋਮਣੀ ਕਮੇਟੀ ਧਿਆਨ ਕਿਉਂ ਨਹੀਂ ਦੇ ਰਹੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਇਹੀ ਅਪੀਲ ਹੈ ਆਪਣਾ ਐਸਜੀਪੀਸੀ ਪ੍ਰਧਾਨ ਧਾਮੀ ਜੀ ਨੂੰ ਕਿ ਸੰਗਤ ਨੂੰ ਵੇਖਦੇ ਹੋਏ ਇੱਥੇ ਰਸ਼ ਬਹੁਤ ਜ਼ਿਆਦਾ ਹੋ ਜਾਂਦਾ ਹੈ, ਤੇ ਜਿਹੜਾ ਆਪਣਾ ਟੋਭਾ ਭਾਈ ਸਾਲੂ ਜੀ ਦੇ ਨਾਲ ਲੱਗਦੀ ਜ਼ਮੀਨ ਹੈ, ਇਹ ਕਿਰਪਾਲਤਾ ਕਰਨ ਕਿ ਸਾਨੂੰ ਇਸ ਦੇ ਵਿੱਚ ਜੋੜ ਦਿੱਤੀ ਜਾਵੇ ਤਾਂ ਕਿ ਸ਼ਰਧਾਲੂ ਜਿਹੜਾ ਆਪਣਾ ਆ ਕੇ ਇੱਥੇ ਤਾਂ ਗੁਰੂ ਘਰ ਦੇ ਦਰਸ਼ਨ ਕਰ ਸਕਣ।
ਜੋ ਬਹੁਤ ਹੀ ਸਮਾਜ ਸੇਵਕ ਆ ਔਰ ਗੁਰੂ ਘਰ ਦੇ ਨਾਲ ਜੁੜੇ ਨੇ ਔਰ ਸਾਲਾਨਾ ਜੋ ਜੋੜ ਮੇਲਾ ਮਨਾਇਆ ਜਾ ਰਿਹਾ, ਉਹ ਸ਼੍ਰੋਮਣੀ ਕਮੇਟੀ ਨੂੰ ਇੱਕ ਪੁਰਜ਼ੋਰ ਅਪੀਲ ਕਰ ਰਹੇ ਆ ਵੀ ਇੰਨਾ ਬਜਟ ਹੈ ਜੋ ਸ਼੍ਰੋਮਣੀ ਕਮੇਟੀ ਦਾ ਕੀ ਆ ਜਿਹੜੇ ਛੋਟੇ ਛੋਟੀਆਂ ਗਲੀਆਂ ਦੇ ਵਿੱਚ ਇਹ ਆ, ਤੇ ਇਹ ਕਰਕੇ ਆਪਣਾ ਪਹਿਲ ਕਦਮੀ ਧਿਆਨ ਕੇਂਦਰਿਤ ਕਰਕੇ ਇਹ ਜਿਹੜਾ ਮਹਾਰਾਜ ਦਾ ਗੁਰੂ ਘਰ ਦਾ ਪੁੱਤਰ ਦਾਨੀ ਦਾ ਜਿਹੜਾ ਧੰਨ ਧੰਨ ਗੁਰਦੁਆਰਾ ਬਾਬਾ ਸ਼ਾਲੂ ਜੀ ਦਾ, ਉਹ ਉੱਥੇ ਆਉਣ ਦਾ ਦੇ ਜਿਹੜੇ ਸ਼ਰਧਾਲੂ ਆ ਚੰਗੀ ਤਰ੍ਹਾਂ ਆਪਣਾ ਦਰਸ਼ਨ ਦੀਦਾਰੇ ਕਰ ਸਕਣ ਤੇ ਉਹ ਮੰਗੀਆਂ ਮੁਰਾਦਾਂ ਜੋ ਪੁੱਤਰਾਂ ਦੇ ਦਾਨੀ ਤੋਂ ਪਾ ਸਕਣ। ਆਪਾਂ ਗੱਲ ਕਰਾਂਗੇ, ਸਾਡੇ ਨਾਲ ਪ੍ਰਧਾਨ ਜੀ ਜੁੜ ਚੁੱਕੇ ਨੇ। ਤਾਂ ਜੀ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਭਾਈ ਸ਼੍ਰੀ ਦੇ ਜਨਮ ਦਿਨ ਤੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਬਾਬਾ ਜੀ, ਇੱਥੇ ਜਗ੍ਹਾ ਘੱਟ ਹੋਣ ਕਰਕੇ ਸੰਗਤ ਨੂੰ ਬੜੀ ਪਰੇਸ਼ਾਨੀ ਹੁੰਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਹੈ ਕਿ ਪਿੱਛੇ ਸਕੂਲ ਖਾਲੀ ਹੈ, ਸਕੂਲ ਦੀ ਜਗ੍ਹਾ ਲੈ ਕੇ ਦਿੱਤੀ ਜਾਵੇ, ਜੋ ਕਿ ਸੰਗਤ ਨੂੰ ਪਰੇਸ਼ਾਨੀ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ। ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਨਿਹਾਲ। ਸਤਿ ਸ੍ਰੀ ਅਕਾਲ। ਟੋਭਾ ਬਾਬਾ ਸ਼ਾਲੂ ਜੀ ਗੁਰਦੁਆਰਾ ਸਾਹਿਬ, ਜਿੱਥੇ ਪਾਥੀਆਂ ਤੋਂ ਪੁੱਤਰਾਂ ਦੀ ਦਾਤ ਮਿਲਦੀ ਤੇ ਪਾਥੀਆਂ ਚੁੱਕ ਕੇ ਪੁੱਤਰਾਂ ਦੇ ਦਾਨੀ ਪੁੱਤਰਾਂ ਦੀ ਦਾਤਾਂ ਦਿੰਦੇ ਨੇ। ਆਓ ਅਸੀਂ ਗੱਲ ਕਰਦੇ ਹਾਂ ਮੈਂ ਸਾਹਿਬ ਨਾਲ ਅੱਜ ਦਾ ਪੁਰਾਣਾ ਇਤਿਹਾਸ ਦੇ ਬਾਰੇ।
ਜਿਨ੍ਹਾਂ ਨੂੰ ਤਈਏ ਦਾ ਬੁਖਾਰ ਚੜਦਾ, ਉਹ ਵੀ ਠੀਕ ਹੁੰਦਾ। ਬਾਬਾ ਜੀ ਦੇ ਆਉਂਦੇ ਨੇ ਇਹ ਬਾਕੀ ਵਜੇ ਤੱਕ ਬਾਬਾ ਜੀ ਆਪ ਕਰਾਉਣਗੇ।
ਲੋ ਜੀ, ਸਾਡੇ ਨਾਲ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜ ਕਰੇਗਾ ਖਾਲਸਾ, ਬਾਕੀ ਰਹੇ ਨ ਕੋਇ। ਵਾਰ ਹੋਏ ਸਭ ਮਿਲेंगे, ਬਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.